ਬਹੁਤ ਬਹੁਤ ਧੰਨਵਾਦ ਕਰਦੇ
ਕਹਿ ਜਾਂਦਾ ਬਸ, ਮੁੜ ਕੇ ਮੁੜਦਾ ਨਹੀਂਗਾ।
ਟੀਮ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਆ ਕੇ ਬਾਂਹ ਫੜੀ ਆ। ਤੇ ਜੇ ਅੱਜ ਸਾਡੇ ਨਾਲ ਇੰਨਾ ਹੁੰਦਿਆ ਨਾ, ਅਸੀਂ ਵੀ ਆਪਦੇ ਕਰ- ਜੇ ਹੋਵੇਂ ਖਣਵਾਦੇ ਤੇ ਕਿਤੇ ਕਰਤੂਤ ਦੇ ਮਾਲਕ ਹੋਵਾਂਗੇ, ਉਹ ਤੋਂ ਬਗੈਰ ਵੋਟ ਬਣਾ ਕਰ ਪਾਵਾਂਗੇ। ਆਹ ਨੂੰ ਗਰਕਿਆ ਬੰਦਾ ਜਿਹੜਾ ਪਾਸੇ ਵੋਟ ਪਾਊ।
ਹੁਣ ਇਹਨਾਂ ਦਾ ਸਸੋਰਾ ਸ਼ਾਮ ਦਾਮ ਦੰਡ ਭੇਦ ਵੀ ਜਿਵੇਂ ਵੀ ਹੋ ਸਕਦਾ ਹੈ, ਅਗਲਾ ਸਤਾਈ ਵਾਲਾ ਇਲੈਕਸ਼ਨ ਜਿੱਤਣਾ। ਕੋਈ ਨਹੀਂ ਪੁੱਤ ਮੇਰੇ ਆ, ਤੂੰ ਪੰਜਾਬ 'ਚ ਵੇਖ ਤੇ ਜੁੱਤੀਆਂ ਵੇਖੀ ਕਿਵੇਂ ਪੈਂਦੀਆਂ ਤੇਰੇ।
ਇਹਨਾਂ ਨਕੇਲ ਜਿਵੇਂ ਚੰਦੂ ਨੂੰ ਘੜੀਸਿਆ ਸੀ ਨਾ, ਨੱਕ 'ਚ ਪਾਉਣੀ ਨਕੇਲ ਤੇ ਇੱਥੇ ਪਿਆ ਇੱਥੇ ਹੀ ਲਿਆਉਣਾ ਫਿਰ ਅਸੀਂ ਇੱਥੇ ਦਰਿਆ ਦੇ ਵਿੱਚ ਸਿੱਟਣਾ, ਦਰਿਆ ਦੇ ਵਿੱਚ। ਇਹ ਜਿਹੜੀ ਇਹ ਜਿਹੜੀ ਆਪਾਂ ਬਣਾ ਰਹੇ ਆ ਨਾ ਰੀਲ, ਇਹ ਪਹੁੰਚਣੀ ਚਾਹੀਦੀ ਆ ਸਾਡੀ।
ਹੋਰ ਗੱਲ ਚਾਹੁ ਕਹਿਣੀ ਚਾਹੁੰਦੇ ਆ, ਇੱਥੇ ਭਾਈ ਅੰਮ੍ਰਿਤਪਾਲ ਦਾ ਹੀ ਲੋਕਾਂ ਨੇ ਹੁਣ ਉਹਨੂੰ ਹੀ ਲਿਆਉਣਾ ਸਤਾਈ ਦੇ ਵਿੱਚ। ਇੱਥੇ ਤੁਸੀਂ ਭੁਲੇਖਾ ਕੱਢ ਦਿਓ, ਅਸੀਂ ਦੁਬਾਰਾ ਆ ਜਾਂਗੇ। ਇੱਥੇ ਕੋਈ ਨਹੀਂ, ਨਾ ਬੀਜੇਪੀ, ਨਾ ਅਕਾਲੀ ਤੇ ਨਾ ਦੂਜਾ ਨਾ ਤੀਜਾ, ਸਭ ਉੱਡ ਗਏ। ਇੱਥੇ ਭਗਤ ਭਾਈ ਅੰਮ੍ਰਿਤਪਾਲ ਦੀ ਟੀਮ ਹੀ ਫਿਰਦੀ ਆ ਪਿੰਡਾਂ ਦੇ ਵਿੱਚ ਆ ਰਾਸ਼ਨ ਲੈ ਕੇ ਸਾਰਾ। ਇਹ ਭਾਈ ਅੰਮ੍ਰਿਤਪਾਲ ਨਹੀਂ ਆਉਣਾ ਗਾ। ਇਹ ਸਾਰੇ ਲੋਕਾਂ ਦਾ ਵਿਊ ਲੈ ਲਓ, ਸਾਰੇ ਦੱਸਣਗੇ, ਸਾਰੇ ਪਿੰਡ ਵਾਲੇ ਸਥਾਨਕ ਲੋਕ, ਇਹਨਾਂ ਨੂੰ ਪੁੱਛੋ ਭਾਈ ਗਾਂ ਕਿਹਨੂੰ ਲਿਆਉਣਾ ਜਾਂ ਆਪਾਂ ਦੱਸ ਦੇਣਗੇ ਤੁਹਾਨੂੰ।
ਮੈਂ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਕਹੂੰਗਾ ਕਿ ਪਾਣੀ ਤੁਸੀਂ ਦੇਖ ਲਓ, ਹਾਲਾਤ ਵੇਖ ਲਓ, ਬਾਅਦ ਦੇ ਵਿੱਚ ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ। ਇੱਥੇ ਕੋਈ ਦਾਨੀ ਸੱਜਣ ਵੀ ਪਹੁੰਚੇ ਹੋਏ ਨੇ, ਇਹਨਾਂ ਨੂੰ ਜਿਹੜਾ ਅ, ਡੰਗਰਾਂ ਦਾ ਚਾਰਾ, ਪਸ਼ੂਆਂ ਦਾ ਚਾਰਾ ਦੇਣ ਦੇ ਲਈ ਪਹੁੰਚੇ ਹੋਏ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ। ਆ ਬੇੜੀਆਂ ਦੇ ਮੈਂ ਜ਼ਰੂਰ ਕਹੂੰਗਾ ਕਿ ਬੇੜੀਆਂ ਦਿਖਾ ਦਿੱਤੀਆਂ ਜਾਣ। ਇਹਨਾਂ ਬੇੜੀਆਂ ਦੇ ਉੱਤੇ ਲੱਦ ਕੇ ਜਿਹੜਾ ਚਾਰਾ ਆ ਉਹ ਘਰਾਂ ਦੇ ਵਿੱਚ ਲੈ ਕੇ ਜਾਇਆ ਜਾਣਾ ਆ। ਤੇ ਕੌਣ ਇੱਥੇ ਪਹੁੰਚਿਆ, ਕੌਣ ਮਦਦ ਕਰ ਰਿਹਾ, ਸਾਰੀ ਗੱਲਬਾਤ ਕਰਾਂਗੇ। ਅ, ਵਸਨੀਕ ਹੈਗੇ ਨੇ ਇੱਥੋਂ ਦੇ। ਬਈ ਭੱਜੇ ਤੇ ਕਾਹਤੋਂ ਆ? ਵਸਨੀਕ ਹੋ ਇੱਥੋਂ ਦੇ?
ਹਾਂਜੀ, ਉਹ ਸਾਹਮਣੇ ਬੈਕਾਂ ਆਪਣੀਆਂ।
ਹੂੰ, ਕੀ ਹਾਲਾਤ ਨੇ?
ਹਾਲਾਤ ਤੁਹਾਡੇ ਸਾਹਮਣੇ ਆ, ਤੇਈ 'ਚ ਵੀ ਬਣੇ ਸੀ ਤੇ ਹੁਣ ਵੀ ਇਹੋ ਬਣ ਗਏ।
ਹੂੰ, ਅਸੀਂ ਤੇਈ ਚ ਵੀ ਆਉਂਦੇ ਰਹੇ ਹਾਂ।
ਆਉਂਦੇ
ਤੇ ਆਇਆ ਪ੍ਰਸ਼ਾਸਨ?
ਹਾਂਜੀ, ਪ੍ਰਸ਼ਾਸਨ ਪਹਿਲਾਂ ਨਹੀਂ ਆ, ਅੱਜ ਤੇ ਕੱਲ ਆਏ ਸੀ। ਰਾਤੀ ਐਨਡੀਆਰਐਫ ਦੀਆਂ ਟੀਮਾਂ ਆਈਆਂ ਸੀਗੀਆਂ, ਉਹ ਸਾਨੂੰ ਕਹਿੰਦੇ ਸੀ ਕਿ ਬਾਹਰ ਨਿਕਲੋ। ਅਸੀਂ ਕਿਹਾ ਅਸੀਂ ਬਾਹਰ ਨਹੀਂ ਨਿਕਲਣਾ, ਸਾਡਾ ਸਮਾਨ, ਸਾਡੇ ਬੱਚੇ ਸਾਰਾ ਕੁਝ ਅੰਦਰ ਹੀ ਹੈ। ਸਾਡੇ ਸਮਾਨ ਘਰ ਭਰੇ ਆ, ਸਾਡੇ ਜਗ੍ਹਾ ਤੇ ਬੜੀ ਉੱਚੀ ਵਾ, ਬਾਕੀ ਸਾਡੀ ਜ਼ਮੀਨ, ਝੋਨਾ, ਪੱਠੇ ਸਾਰਾ ਕੁਝ ਖਤਮ, ਤੂੜੀਆਂ ਵੀ ਖਤਮ ਹੋ ਗਈਆਂ, ਸਾਡੇ ਭਿੱਜ ਗਿਆ ਸਾਰਾ ਕੁਝ, ਪਾਣੀ 'ਚ ਰੁੜ ਗਿਆ।
ਐਨਡੀਆਰਐਫ ਜਾਂ ਪ੍ਰਸ਼ਾਸਨ ਬਾਹਰ ਕੱਢਣ ਆਇਆ, ਕੋਈ ਮਦਦ ਕਰਨ ਵੀ ਆਇਆ ਕਿ ਨਹੀਂ?
ਆਏ ਸੀਗੇ, ਰਾਤ ਰਾਤ ਆਏ ਸੀਗੇ।
ਨਹੀਂ, ਮਦਦ ਕੋਈ ਅ, ਕੋਈ ਚਾਰਾ, ਕੋਈ ਦਵਾਈ ਪ੍ਰਸ਼ਾਸਨ ਦੇ ਵੱਲੋਂ?
ਹਾਂਜੀ, ਹਾਂਜੀ। ਉਹਨਾਂ ਨੇ ਚ- ਚਾਰ ਵੀ ਦਿੱਤਾ। ਬਾਕੀ ਸਾਡੇ ਪਿੰਡ ਦਾ ਜਿਹੜਾ ਸਰਪੰਚ ਆ ਨਾ, ਉਹ ਬੰਦਾ ਬਹੁਤ ਚੰਗਾ ਵਾ। ਐਵੇਂ ਹੀ ਕਹੀਏ, ਹੋਰ ਨਹੀਂ ਕਿਸੇ ਨੂੰ ਕਹਿੰਦੇ, ਸਰਪੰਚ ਸਾਡਾ ਬਹੁਤ ਚੰਗਾ ਵਾ। ਉਹਨੇ ਵਿਚਾਰੇ ਨੇ ਸਾਨੂੰ ਜੋ ਵੀ ਚੀਜ਼, ਉਹਨੂੰ ਪਾਣੀ ਕਿਹਾ ਸੀ ਬੋਤਲਾਂ, ਉਹਨੇ ਸਾਨੂੰ ਪਾਣੀ ਦੀਆਂ ਬੋਤਲਾਂ ਵੀ ਹੁਣ ਲਿਆ ਤੀਆਂ, ਉਹ ਪਈਆਂ ਸਾਹਮਣੇ। ਉਹਨੇ ਪਾਣੀ ਵੀ ਲਿਆ ਤਾ। ਚਾਰ ਕਿਹਾ ਉਹਨੂੰ, ਫੇਰ ਅਸੀਂ ਚਾਰ ਕਿਹਾ ਸੀਗਾ, ਉਹਨੇ ਫੇਰ ਸਾਨੂੰ ਚਾਰ ਕਹਿੰਦਾ ਕਿ ਤੁਹਾਨੂੰ ਸ਼ਾਮਾਂ ਤੱਕ ਚਾਰ ਮਿਲ ਜੂ।
ਆ ਜਿਹੜਾ ਹੁਣ ਆਇਆ ਅ, ਚਾਰਾ ਆਇਆ, ਇਹ ਇਹ ਕਿੱਥੋਂ ਆਇਆ?
ਇਹ ਅ, ਵਾਰਿਸ ਪੰਜਾਬ ਦੇ ਨਾ ਇਹ, ਜਥੇਬੰਦੀ, ਇਹ ਅੱਗੇ ਵੀ ਇੱਕ ਦਿਨ ਆਏ ਸੀਗੇ, ਇਹ ਸਾਡੀ ਮ- ਮਦਦ ਕਰਕੇ ਗਏ ਸੀਗੇ। ਅੱਜ ਉਹਨਾਂ ਨੂੰ ਉਦਣ ਗਿਆ ਸੀਗਾ ਕਿ ਸਾਡੇ ਪੱਠੇ ਵੇਖ ਕੇ ਗਏ ਸੀਗੇ ਵੀ ਸਾਡੇ ਹੱਥ ਜਦੋਂ ਤੁਸੀਂ ਆਉਣਾ, ਸਾਡੇ ਚਾਰ ਲੈ ਕੇ ਆਏ ਜੀ।
ਭਾਈ amritpal Singh ਦੀ ਟੀਮ?
ਹਾਂਜੀ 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 ਹਾਂਜੀ, ਭਾਈ amritpal Singh ਦੀ ਟੀਮ ਆ, ਉਹ ਆਏ ਆ ਤੇ ਉਦੋਂ ਸਾਡੇ ਵਾਸਤੇ ਰਾਸ਼ਨ ਲੈ ਕੇ ਆਏ ਸੀਗੇ, ਅੱਜ ਚਾਰ ਲੈ ਗਏ ਡੰਗਰਾਂ ਦਾ। ਇਹਨਾਂ ਨੂੰ ਕਿਹਾ ਸੀ ਕਿ ਸਾਨੂੰ ਚਾਰ ਵਾਸ ਚਾਰ, ਸਾਡੇ ਡੰਗਰ ਭੁੱਖੇ ਮਰਦੇ ਪਏ ਆ, ਪੱਠੇ ਨਹੀਂ ਗੇ ਨਾ ਤੂੜੀ ਰਹਿ ਗਈ ਵਾ, ਤੇ ਇਹ ਅੱਜ ਚਾਰ ਲੈ ਕੇ ਆਏ ਆ।
ਕਹਿਣ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਹੋਰ ਜਥੇਬੰਦੀਆਂ ਦੇ ਵੱਲੋਂ ਵੀ ਮਦਦ ਕੀਤੀ।
ਹਾਂਜੀ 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 ਜਥੇਬੰਦੀਆਂ ਦੇ ਪਹਿਲਾਂ ਵਾ, ਜਥੇਬੰਦੀਆਂ ਨੇ ਤੇਈ ਦੇ ਵਿੱਚ ਵੀ ਬਹੁਤ ਸਾਡੀ ਮਦਦ ਕੀਤੀ ਸੀਗੀ।
ਹੂੰ
ਜਥੇਬੰਦੀਆਂ ਵੱਲੋਂ ਤਾਂ ਅਸੀਂ ਕਹਿੰਦੇ ਕਿ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਵੀਰ ਆਏ, ਸਾਡੀ ਮਦਦ ਕੀਤੀ ਸੀ ਬਹੁਤ।
ਹੂੰ
ਤੇਈ ਦੇ ਵਿੱਚ ਵੀ ਬਹੁਤ ਮਦਦ ਕੀਤੀ ਸੀ ਤੇ ਸਾਨੂੰ ਪਤਾ ਐਤਕੀ ਵੀ ਕਰਨਗੇ ਸਾਡੀ ਮਦਦ।
ਹੂੰ
ਸਾਨੂੰ ਕਹਿਣ ਦੀ ਲੋੜ ਨਹੀਂ, ਸਾਡੀ ਮਦਦ ਆਪਣੇ ਆਪ ਹੀ ਕਰਦੇ ਆ, ਸਾਨੂੰ ਕਹਿਣਾ ਨਹੀਂ।
ਹੂੰ ਤੇ ਬਾਈ ਜਵਾਕ ਜੱਲਾ ਸਾਰਾ ਕੁਝ ਉੱਥੇ ਹੀ ਆ।
ਉਹ ਵਿੱਚ ਹੀ ਆ, ਕਿ ਕਿੱਥੇ ਜਾਈਏ ਦੱਸੋ ਪਹਿਲਾਂ? ਕੋਈ ਰਿਸ਼ਤੇਦਾਰ ਆ, ਦੋ ਦਿਨ ਰੱਖੂ, ਚਾਰ ਦਿਨ ਰੱਖੂਗਾ, ਰਿਸ਼ਤੇਦਾਰ ਵੀ ਅਗਲਾ ਆਂਦਾ ਆਪਣੇ ਘਰੇ ਜਾਓ, ਪਾਣੀ ਲੰਮਾ ਵਗਣਾ ਵਾ।
ਨਹੀਂ ਨਹੀਂ, ਤੁਹਾਨੂੰ ਡਰ ਨਹੀਂ ਲੱਗਦਾ ਰਾਤ ਨੂੰ ਪਾਣੀ ਵੱਧ ਗਿਆ, ਕੀ ਕਰੋਗੇ?
ਡਰ ਬਾਬਾ ਜੀ ਸਾਡੇ ਘਰ ਉੱਚੇ ਆ, ਨੁਕਸਾਨ ਤੇ ਹੋ ਸਕਦਾ, ਫਿਰ ਹੁਣ ਆਪਦਾ ਘਰ ਛੱਡ ਕੇ ਕਿੱਥੇ ਜਾਈਏ ਦੱਸੋ?
ਕੋਈ ਨੁਕਸਾਨ ਵੀ ਹੋ ਸਕਦਾ ਯਾਰ।
ਘਰ ਨਹੀਂ ਨਾ ਛੱਡ ਸਕਦੇ।
ਹੈ ਤਾਂ ਹੈ, ਘਰ ਛੱਡਿਆ ਨਹੀਂ ਨਾ ਜਾਂਦਾ।
ਘਰ ਘਰ ਸੇਫ ਵੀ ਨਹੀਂ ਹੈਗੇ, ਜੇ ਛੱਡ ਕੇ ਚੱਲ ਜਾਓਗੇ ਚੋਰ ਵੀ ਸਰਗਰਮ ਨੇ।
ਹਾਂ ਹਾਂ ਹਾਂ,
ਚੋਰ ਸਾਨੂੰ ਬੇੜੀਆਂ ਮਿਲਣ ਨਾ ਮਿਲਣ, ਚੋਰਾਂ ਨੂੰ ਬੇੜੀਆਂ ਪਹਿਲਾਂ ਵਾ,
ਹੂੰ
ਉਹਨਾਂ ਨੂੰ ਕੌਣ ਦਿੰਦਾ?
ਚੋਰਾਂ ਨੂੰ ਬੇੜੀਆਂ ਪਹਿਲਾਂ ਵਾ। ਜਦੋਂ ਤੇਈ ਚ ਪਾਣੀ ਆਇਆ ਨਾ, ਨਾ ਕਿਸੇ ਟਰਾਂਸਫਾਰਮਰ ਦਾ ਤੇਲ ਰਿਹਾ ਸੀਗਾ, ਨਾ ਕਿਸੇ ਟਰਾਂਸਫਾਰਮਰ ਦੀਆਂ ਘੁੱਗੀਆਂ ਰਹੀਆਂ ਸੀਗੀਆਂ, ਸਾਰੇ ਇੱਧਰ ਚੋਰੀ ਹੋ ਗਏ ਸੀ। ਅਜੇ ਵੀ ਤੇਈ ਦੇ ਵਿੱਚ ਜਿਨ੍ਹਾਂ ਨੇ ਟਰਾਂਸਫਾਰਮਰ ਚੋਰੀ ਹੋਈ ਨਾ, ਤੇ ਟਰਾਂਸਫਾਰਮਰ ਨਹੀਂ ਮਿਲੇ ਕਿਸੇ ਦੇ।
ਅੱਛਾ,
ਹਾਂਜੀ, ਇੰਨੇ ਚੋਰ ਆ ਇੱਥੇ।
ਟਰਾਂਸਫਾਰਮਰ ਲਾ ਕੇ ਲੈ ਗਏ।
ਤੇਈ ਚ ਤੇਈ ਚ ਭਗਵੰਤ ਮਾਨ ਤਾਂ ਕਹਿੰਦਾ ਸੀ ਆਂਡਾ, ਮੁਰਗੀ, ਬੱਕਰੀ ਸਾਰਾ ਕੁਝ ਮਿਲਣਾ।
ਹਾਂਜੀ। ਪਾਣੀ ਦੇ ਵਿੱਚੋਂ
ਕੱਖ ਨਹੀਂ ਦਿੱਤਾ, ਇੱਕ ਕੱਖ ਨਹੀਂ ਦਿੱਤਾ।
ਉਦੋਂ ਤਾਂ ਤੁਹਾਨੂੰ ਮੈਂ ਸ- ਉਦੋਂ ਸਾਨੂੰ ਮਿਲਿਆ ਸੀਗਾ ਅਠਾਹਠ ਸੌ ਰੁਪਈਆ ਕਿੱਲੇ ਦੇ ਹਿਸਾਬ ਨਾਲ, ਅਠਾਹਠ ਸੌ ਰੁਪਏ ਉਹ ਮਿਲ ਗਿਆ ਸੀ।
ਹੂੰ ਸਾਰਿਆਂ ਨੂੰ ਮਿਲ ਗਿਆ ਸੀ।
ਮਤਲਬ ਕਿਸੇ ਨੂੰ ਹੋ ਸਕਦਾ ਨਹੀਂ ਮਿਲਿਆ, ਸਾਨੂੰ ਤਾਂ ਮਿਲਿਆ ਸੀ। ਅਸੀਂ ਐਵੇਂ ਕਹੀਏ ਅਠਾਹਠ ਸੌ ਰੁਪਈਆ ਮਿਲਿਆ ਸੀਗਾ। ਅਸੀਂ ਇੱਕ ਰੁਪਈਆ ਵੱਧ ਨਹੀਂ ਕਹਿੰਦੇ, ਇੱਕ ਰੁਪਈਆ ਘੱਟ ਨਹੀਂ ਕਹਿੰਦੇ, ਅਠਾਹਠ ਸੌ ਰੁਪਈਆ ਕਿੱਲੇ ਦਾ ਮਿਲਿਆ ਸੀਗਾ।
ਹੂੰ
ਜਿਹੜਾ ਮਿਲਿਆ ਉਹਨੂੰ ਨਹੀਂ ਕਹਿਣਾ ਵੀ ਨਹੀਂ ਮਿਲਿਆ।
ਹੂੰ
ਅਠਾਹਠ ਸੌ ਰੁਪਈਆ ਕਿੱਲੇ ਦਾ ਮਿਲਿਆ ਸੀਗਾ ਤੇ ਉਸ ਤੋਂ ਬਾਅਦ ਹੋਰ ਨਹੀਂ ਸਾਨੂੰ ਕੁਝ ਵੀ ਮਿਲਿਆ।
ਹੂੰ ਬਿਲਕੁਲ ਸੰਗਤ ਜੀ, ਹਾਲਾਤ ਦੱਸੇ ਨੇ ਵੀਰ ਨੇ, ਬਾਕੀ ਹਾਲਾਤ ਦਿਸਦੇ ਨੇ, ਬਾਹਲਾ ਕੁਝ ਦੱਸਣ ਦੀ ਪੁੱਛਣ ਦੀ ਲੋੜ ਮੈਨੂੰ ਲੱਗਦਾ ਨਜ਼ਰ ਨਹੀਂ ਆਉਂਦੀ।
ਹਾਂਜੀ।
ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਪਾਣੀ ਪਾਣੀ ਹੈ। ਤੇ ਫਿਲਹਾਲ ਭਾਈ amritpal Singh ਹੁਣਾਂ ਦੀ ਟੀਮ ਇੱਥੇ ਪਹੁੰਚੀ ਹੋਈ ਹੈ, ਉਹਨਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਚਾਰਾ ਜਿਹੜਾ ਲੈ ਕੇ ਪਹੁੰਚੇ ਨੇ, ਸਾਇਲੇਜ ਤੋਂ ਲੈ ਕੇ ਪਹੁੰਚੇ ਨੇ, ਅਚਾਰ ਲੈ ਕੇ ਪਹੁੰਚੇ ਹੋਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇੜੀਆਂ ਦੇ ਉੱਤੇ ਅਚਾਰ ਲੱਦਿਆ ਹੋਇਆ ਤੇ ਲੈ ਕੇ ਜਾਣਾ ਹੈ ਆਪਣੇ ਆਪਣੇ ਟਿਕਾਣਿਆਂ ਦੇ ਉੱਤੇ। ਤੇ ਬੇੜੀਆਂ ਵੀ ਜਿਹੜੀਆਂ ਹੈਗੀਆਂ ਆ ਦੂਜੀਆਂ ਨੇ, ਚੱਪੂ ਵਾਲੀਆਂ ਨੇ, ਤੇ ਆਪ ਹੀ ਹਿੰਮਤ ਕਰਕੇ ਇਹਨਾਂ ਨੂੰ ਲੈ ਕੇ ਜਾਣਾ ਪੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਇੱਥੇ ਹਾਲਾਤ ਨੇ।
ਦਊਂਗਾ, ਸਭ ਕੁਝ ਦਊਂਗਾ।
ਉਹ ਸਾਡੇ ਪਿੰਡ ਵਾਲਾ ਸਰਪੰਚ ਹੀ ਵਿਚਾਰਾ ਦਿੱਤੀ ਜਾਂਦਾ ਜਿਹੜਾ।
ਹੈਂ, ਅਜੇ ਅਜੇ ਕੋਈ ਨਹੀਂ, ਕੁਛ ਨਹੀਂ ਆਇਆ।
ਅਰਸ਼ਾ ਸਰਪੰਚ ਅਰਸ਼,
ਨਹੀਂ ਨਹੀਂ, ਉਹ ਸੱਤੂ, ਉਹ ਸਾਡੇ ਪਿੰਡ ਦਾ ਸਰਪੰਚ ਹੈਗਾ ਵਿਚਾਰਾ, ਉਹ ਰੌਲਾ ਪਾਈ ਇਹਨਾਂ ਨੇ ਕੋਲੋਂ ਲਿਆ ਕੇ ਸਰਪੰਚ ਨੇ ਚਾਰ ਵੰਡਿਆ ਲੋਕਾਂ ਨੂੰ, ਤੇ ਉਹ ਤਾਂ ਗੱਲ ਹੀ ਨਹੀਂ ਸੁਣਦਾ।
ਅੱਛਾ ਸਤਜੀਵਨ।
ਨਾ ਨਾ ਨਾ,
ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਟੀਮ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਆ ਕੇ ਬਾਂਹ ਫੜੀ ਆ।
ਤਾਂ ਕਹਿ ਜਾਂਦਾ ਬਸ, ਮੁੜ ਕੇ ਮੁੜਦਾ ਨਹੀਂਗਾ।
ਤੇ ਜੇ ਅੱਜ ਸਾਡੇ ਨਾਲ ਇੰਨਾ ਹੋਣ ਡਿਆ ਨਾ, ਅਸੀਂ ਵੀ ਆਪਦੇ ਕਰ- ਜੇ ਹੋਵੇਂ ਖਣਵਾਦੇ ਤੇ ਕਿਸੇ ਕਰਤੂਤ ਦੇ ਮਾਲਕ ਹੋਵਾਂਗੇ, ਉਹ ਤੋਂ ਬਗੈਰ ਵੋਟ ਬਣਾ ਕੇ ਪਾਵਾਂਗੇ। ਆਹ ਨੂੰ ਗਰਕਿਆ ਬੰਦਾ ਜਿਹੜਾ ਪਾਸੇ ਵੋਟ ਪਾਊ।
ਹੂੰ
ਨਹੀਂ, ਐਮਪੀ ਦੀਆਂ ਵੋਟਾਂ ਅਸੀਂ ਵੀ ਪਾਈਆਂ ਭਾਈ, ਭਾਈ ਸਾਹਿਬ ਨੂੰ ਪਾਈਆਂ
ਐਮਪੀ ਦੇ ਬੜਾ ਵੱਜ ਗਿਆ ਪਾਈਆਂ।
ਠੀਕ ਹੈ।
ਅਸੀਂ ਪਾਈਆਂ ਵਾ।
ਅਸੀਂ ਇੱਕ ਬੰਨੇ ਮੇਰੇ ਮੁੰਡੇ ਸਾਰੇ ਹੀ ਵੇਂਦੇ ਰਹਿ ਗਏ ਹੋ,
ਆਹ ਖਵਾਜੇ ਦੇ ਖੜੇ ਆ, ਭਾਈ ਨੂੰ ਪਾਈਆਂ ਸੀ।
ਨਹੀਂ, ਤੁਸੀਂ ਪਾਈਆਂ
ਹੂੰ
ਨਹੀਂ ਨਹੀਂ,
ਵੇਂਦੇ ਰਹਿ ਗਏ ਹੋ।
ਪਤਾ ਇਹ ਵਧੀਆ ਪਿੰਡੋਂ।
ਅਸੀਂ ਕੈਂਪ ਲਾਇਆ, ਉਹਦਾ ਲਾਇਆ ਸੀ ਤੇ ਬੂਥ ਨਾਲੇ ਲੰਗਰ ਚਲਾਇਆ ਸਾਰੀ ਦਿਹਾੜੀ, ਚਾਹ ਦਾ, ਰੋਟੀ ਦਾ।
ਹੂੰ
ਤੇ ਜਿਹੜੇ ਦੂਜੇ ਬੂਥਾਂ ਵਾਲੇ ਆ ਕੇ ਲੰਗਰ ਛਕਦੇ ਆ, ਚਲੋ ਇਹ ਗੁਰੂ ਦਾ ਲੰਗਰ, ਇਹ ਕਿੱਥੋਂ ਲੰਗਰ ਲਾਉਣ ਜੋਗੇ ਲੋਕ?
ਹੂੰ
ਅੱਗੇ ਪਹਿਲੀ ਵਾਰ ਵੋਟ, ਇਹ ਪਹਿਲੀ ਵਾਰ ਵੋਟਾਂ 'ਤੇ ਖੜਿਆ
ਸਾਰੇ ਦੇ ਲੰਗਰ ਵੀ ਉੱਥੋਂ ਖਾਂਦੇ ਰਹੇ, ਪਾਣੀ ਵੀ ਉੱਥੋਂ ਪੀਂਦੇ ਰਹੇ।
ਹੂੰ
ਪਹਿਲੀ ਵਾਰ। ਆਈ- ਨਹੀਂ ਵੀ ਇੰਨੀ ਵੋਟ ਤੇ ਜਿੱਤ ਗਿਆ ਇਹ।
ਹੂੰ ਬਿਲਕੁਲ।
ਤੇ ਗਾਂਹ ਕੌਣ ਜਿੱਤੂਗਾ?
ਹੂੰ।
ਸਾਨੂੰ ਜੀ ਲੋਕ ਆਂਦੇ ਸੀ ਵੀ ਤੁਸੀਂ ਜਿਹੜੀ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਨਾ, ਇਹ ਤੁਹਾਡੇ ਵੋਟਾਂ ਪਾਈਆਂ ਦਾ ਫਾਇਦਾ ਕੋਈ ਨਹੀਂ ਗਾ,
ਕੰਮ ਕਰੂ। ਹਾਂ,
ਹੂੰ।
ਉਹ ਜੇਲ੍ਹ 'ਚ ਬੈਠਾ।
ਹੂੰ।
ਅਸੀਂ ਹਾਂ ਜੀ ਕੋਈ ਗੱਲ ਨਹੀਂ, ਜੇ ਜੇਲ੍ਹ 'ਚ ਬੈਠਾ ਤੇ ਬੈਠਾ ਵੀ ਸਾਡਾ ਕਰਕੇ ਹੀ ਆ।
ਹੂੰ।
ਹੂੰ ਹੂੰ ਹੂੰ
ਜੇ ਤੁਹਾਨੂੰ ਪਾਈਆਂ, ਪਹਿਲਾਂ ਤੁਸੀਂ ਦੱਸੋ ਤੁਸੀਂ ਕਿਹੜਾ ਮਸਲਾ ਹੱਲ ਕੀਤਾ ਸਾਡਾ?
ਹੂੰ।
ਕੋਈ ਵੀ ਕੀਤਾ? ਕੋਈ ਵੀ ਕੰਮ ਨਹੀਂ ਕੀਤਾ ਜੇ।
ਤੁਹਾਨੂੰ ਸੱਤਰ ਸਾਲ ਹੋ ਗਏ ਪਾਉਂਦਿਆਂ ਨੂੰ।
ਹਾਂਜੀ, ਨਹੀਂ ਚਲੋ ਅਸੀਂ ਤਾਂ ਅੱਗੇ ਦਾ, ਚਲੋ ਅਸੀਂ ਛੋਟੇ ਪਹਿਲਾਂ ਅਸੀਂ ਤਾਂ ਪਾਈ ਪੂਈ ਜਾਂਦੇ ਜੇ ਮਾਂ ਪਿਓ ਕਹਿ ਦਿੰਦਾ। ਐਰਕੀ ਅਸੀਂ ਇਹਨੂੰ ਅੱਗੇ ਲਾ ਕੇ ਤੁਰੇ ਹਾਂ ਵੀ ਚਲੋ ਇਹ ਨਵੀਂ ਪਾਰਟੀ ਆ, ਵੋਟਾਂ ਪਾਈਏ। ਇਹਨੇ ਤਾਂ ਦੂਜੀਆਂ ਪਾਰਟੀਆਂ ਦਾ ਸਤਿਆਨਾਸ਼ ਕਰਕੇ ਦਿੱਤਾ, ਜਿਹੜੀ ਬਾਂਹ ਫੜਦਾ ਉਹ ਵੀ ਫੜਨੋਂ ਗਏ।
ਹੂੰ।
ਤੇ ਭਾਈ ਅੰਮ੍ਰਿਤਪਾਲ ਦੇ ਨਾਲ ਹੀ ਖੜੇ ਆ ਤੇ ਅਸੀਂ ਵੱਜ ਕੇ ਖਲੋਵਾਂਗੇ। ਸਾਨੂੰ ਭਾਵੇਂ ਕਰੋੜ ਕਰੋੜਾਂ ਰੁਪਈਆ ਦੇਵੇ, ਅਸੀਂ
ਲਹਿਰ ਚੱਲੀ, ਲਹਿਰ ਫੇਰ ਚੱਲੂਗੀ, ਲਹਿਰ
ਚੱਲੂਗੀ ਲਹਿਰ।
ਤਾਂ ਵੀ ਨਹੀਂ ਜਾਣਾ।
ਚੱਲੂਗੀ,
ਚੱਲੂ ਗੁਰੂ ਪਾਤਸ਼ਾਹ ਦੀ ਮਿਹਰ
ਹੂੰ।
ਚੱਲੂਗੀ ਲਹਿਰ,
ਕੀਤੀ ਇਹ ਉਹ ਕਲਗੀਆਂ ਵਾਲੇ ਕਰਨਾ, ਉਹਨੇ
ਇਹ ਸਤਾਈ 'ਚ ਸਰਕਾਰ ਬਣੂ, ਸਤਾਈ 'ਚ
ਲਹਿਰ ਚੱਲੂਗੀ ਜੀ, ਲਹਿਰ ਸਤਾਈ ਚ
ਲਾਉਣੀਆਂ ਬਾਜ਼ੀਆਂ ਜਿਵੇਂ ਅੱਗੇ ਲਵਾਈਆਂ ਨਾ
ਹੂੰ।
ਸਤਾਈ 'ਚ ਬਣੂ ਸਰਕਾਰ,
ਉਹਨੇ ਕਰਨੀਆਂ।
ਇਹ ਸਤਾਈ ਚ ਪਤਾ ਲੱਗੂਗਾ।
ਸਰਕਾਰੇ ਖਾਲਸਾ, ਖਾਲਸਾ ਦਾ ਰਾਜ ਆ ਜਾਊਗਾ।
ਅਸੀਂ ਅਨੰਦਪੁਰ ਸਾਹਿਬ ਹਰ ਸਾਲ ਜੀ,
ਉਹ ਸਾਲ ਇੱਕ ਰਹਿ ਗਿਆ,
ਹਾਂ,
ਮੈਂ ਅੱਜ ਤੋਂ
ਇੱਕ ਸਾਲ ਰਹਿ ਗਿਆ, ਆਹ
ਸਾਲ ਰਹਿ ਗਿਆ।
ਵੀਹ ਸਾਲ ਹੋ ਗਏ ਮੈਨੂੰ,
ਸਾਲ ਰਹਿ ਗਿਆ।
ਹੂੰ।
ਅਸੀਂ ਅਨੰਦਪੁਰ ਸਾਹਿਬ ਜਾਣਾ ਹੀ ਜਾਣਾ, ਭਾਵੇਂ ਸਾਡਾ ਘਿਓ ਦਾ ਪੀਪਾ ਰੁੜਦਾ ਹੋਵੇ।
ਹੂੰ। ਹੂੰ।
ਅਨੰਦਪੁਰ ਸਾਹਿਬ ਜਾਣਾ, ਮਹਾਰਾਜ ਦਰਸ਼ਨ ਕਰਕੇ ਉਹਨੇ ਕਿਸੇ ਗੱਲ ਦੀ ਤੋੜ ਨਹੀਂ। ਪਾਣੀ ਬਹੁਤ ਆਏ ਆ, ਪਰ ਗੁਰੂ ਦੀ ਮਿਹਰ ਆ ਵੀ ਟਾਈਮ ਪਾਸ ਵਧੀਆ।
ਹੂੰ। ਦਿਲ ਵੀ ਵੱਡੇ ਭਰਾਵਾ ਤੁਹਾਡੇ। ਹੂੰ।
ਬਹੁਤ ਦਿਲ ਆ, ਪਾਣੀ ਦੇ ਵਿੱਚ ਬੈਠੇ ਪਤਾ ਨਹੀਂ ਰਾਤ ਨੂੰ
ਆ ਤੀਜਾ ਚੌਥਾ ਪਾਣੀ ਸਾਨੂੰ ਮਾਰ ਕਰ ਗਿਆ
ਹੂੰ।
ਕੀ ਹੋ ਜਾਣਾ।
ਸਾਨੂੰ ਤੇਈ ਵਾਲੇ ਨੇ ਉੱਠਣ ਨਹੀਂ ਦਿੱਤਾ, ਪੱਚੀ ਚ ਫੇਰ ਆ ਗਿਆ।
ਜਿਹੜੇ ਸਾਡੀ ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ
ਵੇਖੋ ਸੱਪ ਵੀ ਆਉਂਦੇ, ਜਾਨਵਰ ਵੀ ਆਉਂਦੇ ਵਿੱਚ, ਕਈ ਕੁਛ
ਹੂੰ।
ਅਸੀਂ ਹੁਣੇ ਲੰਘੇ ਇੱਥੋਂ ਤੇ ਸਾਡੇ ਕੋਲ ਦੀ ਸੱਪ ਆ ਗਿਆ
ਰੁੜ ਕੇ ਆਉਂਦਾ,
ਅਸੀਂ ਯਾਤਰਾ ਕਰ ਚੱਲ ਗਏ ਗੁਰੂ ਘਰ,
ਹੁਣੇ ਹੀ ਅਜੇ।
ਹੂੰ।
ਤੇ ਮੈਨੂੰ ਕਹਿੰਦੇ ਤੁਸੀਂ ਗੁਰੂ ਘਰ ਚੱਲ ਗਿਆ ਤੇ ਮਗਰੋਂ ਤੇਰੀ ਚਾਰ ਪੈ ਜਾਣਾ, ਮੱਕੀ ਰੁੜ ਗਈ।
ਪਤਾ ਕੋਈ ਨਹੀਂ। ਅੱਗੇ ਮਗਰਮੱਛ ਵੀ ਕਈ ਥਾਈਂ ਆਏ ਆ।
ਹੂੰ।
ਮੈਂ ਹੁਣ ਜੇ ਉਹਦੇ ਹੁਕਮ ਚ ਹੋਇਆ ਨਾ ਮਿਲ ਜੂ।
ਚਾਰ ਆ ਗਿਆ, ਆ ਗਿਆ ਫਿਰ।
ਤੇ ਮੈਂ ਕਿਹਾ ਜੇ ਮੱਕੀ ਰੁੜ ਗਈ ਤਾਂ ਫਿਰ ਕੀ ਆ, ਤੇ ਜੇ ਮੈਂ ਪਹਿਲਾਂ ਹੀ ਪਾਣੀ ਦੱਸ ਦੇਣਾ ਇਹਦਾ ਗੁਰੂ ਘਰ ਜਾਣ ਤੋਂ ਪਹਿਲਾਂ, ਤਾਂ ਫਿਰ ਕੀ ਕਰਦੇ?
ਹੂੰ।
ਗੁਰੂ ਘਰ ਜਾ ਕੇ ਇਹ ਨਹੀਂ ਆਖਣਾ ਵੀ ਮੈਂ ਕਿਉਂ ਗਿਆ, ਮੇਰਾ ਚਾਰ ਨਹੀਂ ਬਣਾ। ਕੋਈ ਨਹੀਂ ਦੇਣਾ ਮਹਾਰਾਜ ਨੇ, ਇਹ ਕਿਰਪਾ ਉਹਦੀ ਕਰਨੀ।
ਇਹ ਗੁਰੂ ਗੁਰੂ ਨੇ ਘੱਲਿਆ ਜੀ, ਇਹ ਸਾਰਾ ਗੁਰੂ ਦਾ ਹੀ ਆ, ਗੁਰੂ ਦਾ ਹੀ
ਹੂੰ।
ਹਾਂਜੀ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ।
ਵਰਤਾਰਾ ਵੇਖ ਲਓ।
ਬਹੁਤ ਸਾਰੇ ਲੋਕ ਨੇ ਜਦੋਂ ਖਾਲਸਾ ਰਾਜ ਦੀ ਗੱਲ ਚੱਲਦੀ ਨਾ, ਕਹਿੰਦੇ ਕਿੱਦਾਂ ਚਲਾਉਂਗੇ ਰਾਜ? ਆਹ ਐਗਜ਼ਾਮਪਲ ਹੈਗੀ ਵੀ ਰਾਜ ਚੱਲੀ ਜਾਂਦਾ ਖਾਲਸੇ ਦਾ। ਹੂੰ।
ਬਿਲਕੁਲ ਤੁਹਾਡੇ ਸਾਹਮਣੇ ਐਗਜ਼ਾਮਪਲ ਆ।
ਹੂੰ।
ਇਹਨਾਂ ਤਾਂ ਆਪਦੀ ਵੱਲੋਂ ਉਹਨੂੰ ਵੀ ਜੇਲ੍ਹ ਦੇ ਵਿੱਚ ਬੰਦ ਕੀਤਾ, ਵੀ ਜਿੱਦਾਂ ਉਹ ਲੋਕਾਂ ਦੇ ਵਿੱਚ ਵਿ- ਵਿਚਰਦਾ ਸੀ amritpal Singh, ਵੀ ਉਹਨੂੰ ਫੜ ਕੇ ਜੇਲ੍ਹ 'ਚ ਬੰਦ ਕਰਤਾ ਵੀ ਇਹਦੀ ਲਹਿਰ ਨਹੀਂ ਚੱਲਣ ਦੇਣੀ।
ਹੂੰ। ਹੂੰ।
ਉਹ ਲਹਿਰ ਆਪੇ ਕਲਗੀਆਂ ਵਾਲਾ ਆਪੇ ਚਲਾਈ ਜਾਂਦਾ, ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲੀ ਜਾਂਦੀ ਆ।
ਹੂੰ। ਹੂੰ।
ਹੁਣ ਇਹਨਾਂ ਨੂੰ ਕਿਸੇ ਨੇ ਸਿਖਾਇਆ ਥੋੜ੍ਹਾ, ਇਹਨਾਂ ਦੇ ਆਪ ਮੁਹਾਰੇ ਮੂੰਹ ਤੇ ਆਉਣ ਡਿਆ ਨਾ ਵੀ ਗਾਂਹ ਭਾਈ amritpal Singh ਨੂੰ ਵੋਟਾਂ ਪਾਵਾਂਗੇ ਜਾਂ ਕਿੱਦਾਂ ਅਸੀਂ ਸੀ ਐਮ ਬਣਾਵਾਂਗੇ।
ਹੂੰ। ਹੂੰ। ਹੂੰ।
ਸਾਰਿਆਂ ਦੀ ਜ਼ਬਾਨ ਤੇ ਇਹੋ ਗੱਲ ਆ।
ਉਹ ਤਾਂ ਆਊਗਾ ਮੈਨੂੰ ਲੱਗਦਾ ਮੂੰਹ ਤੇ, ਜਦੋਂ ਕਹਿੰਦੇ ਹੁੰਦੇ ਨਾ ਜੇ ਕਿਸੇ ਦਾ ਦੁੱਖ ਵੰਡਾਉਣ ਆਓਗੇ ਤਾਂ ਦੁੱਖ ਘਟ ਜਾਂਦਾ, ਖੁਸ਼ੀ ਚ ਆਓਗੇ ਤਾਂ ਖੁਸ਼ੀ ਵੱਧ ਜਾਂਦੀ। ਹੁਣ ਦੁੱਖ ਦੇ ਵਿੱਚ ਜਿੰਨੇ ਵੀ ਆ ਰਹੇ ਸਭ ਦਾ ਧੰਨਵਾਦ ਆ। ਮੈਂ ਇਹ ਨਹੀਂ ਕਹਿੰਦਾ ਵੀ ਭਾਈ amritpal Singh ਹੋਰਾਂ ਦੀ ਟੀਮ ਕੱਲੀ, ਜਿੰਨੇ ਵੀ ਆ ਰਹੇ ਸਭ ਦਾ ਧੰਨਵਾਦ ਆ, ਪਰ ਜੇ ਭਾਊ ਦੀ ਟੀਮ ਇੱਥੇ ਪਹੁੰਚੀ ਆ ਤਾਂ ਲੋਕ ਤਾਂ ਫਿਰ ਨਾਂ ਲੈਣਗੇ
ਨਹੀਂ ਇੱਥੇ ਹਰੇਕ ਜਥੇਬੰਦੀ ਦਾ ਫਰਜ਼ ਬਣਦਾ, ਹਰੇਕ ਜਿੰਨੀਆਂ ਸਰਕਾਰਾਂ ਉਹਨਾਂ ਦਾ ਵੀ ਫਰਜ਼ ਬਣਦਾ ਵੀ ਆਣ ਕੇ ਇਹਨਾਂ ਦੀਆਂ ਬਾਹਾਂ ਫੜੀਏ ਅਸੀਂ।
ਜੀ। ਹੂੰ। ਜੀ।
ਆਹ ਵੇਖੋ ਤੁਸੀਂ, ਲੱਖਾਂ ਰੁਪਈਏ ਲਾ ਕੇ ਘਰ ਬਣਾਏ ਲੋਕਾਂ ਨੇ ਅਤੇ ਪਾਣੀ ਦੇ ਵਿੱਚ ਬੈਠੇ ਨੇ, ਅਤੇ ਇਹ ਕੋਈ ਇਹ ਕੋਈ ਇਹ ਇੱਕ ਸਿਸਟਮ ਥੋੜ੍ਹੀ ਹੈ ਸਰਕਾਰਾਂ ਦਾ।
ਹੂੰ। ਹੂੰ। ਹੂੰ।
ਇਹਦਾ ਕੋਈ ਨਹਿਰੀਕਰਨ ਕੀਤਾ ਹੁੰਦਾ ਪਹਿਲਾਂ ਅਤੇ ਆਹ ਹਾਲਾਤ ਨਾ ਵੇਖਣੇ ਪੈਂਦੇ ਲੋਕਾਂ ਨੂੰ।
ਜੀ। ਹੂੰ।
ਵੀ ਜੋ ਹੁਣ ਜਿੱਥੋਂ ਤੱਕ ਸਾਡਾ akali dal waris Punjab ਦੀ ਟੀਮ ਦਾ ਅਮ, ਸ- ਪ੍ਰੋਗਰਾਮ ਵੀ ਅਨੰਦਪੁਰ ਸਾਹਿਬ ਤੋਂ ਲੈ ਕੇ ਬਾਪੂ ਜੀ ਅ, ਤਰਸੇਮ ਸਿੰਘ, ਜਥੇਦਾਰ ਸ- ਤਰਸੇਮ ਸਿੰਘ ਜੀ, ਪਿਤਾ ਭਾਈ amritpal Singh, ਮੈਂਬਰ ਪਾਰਲੀਮੈਂਟ ਖਡੂਰ ਹਲਕਾ ਖਡੂਰ ਸਾਹਿਬ, ਉਹਨਾਂ ਦਾ ਹੁਕਮ ਸੀ ਵੀ ਜਿੱਥੇ ਜਿੱਥੇ ਵੀ ਟੀਮ ਹੈਗੀ ਆ, ਮੈਂ ਸੋਚਦਾ ਵੀ ਅਨੰਦਪੁਰ ਸਾਹਿਬ ਤੋਂ ਲੈ ਕੇ ਫਿਰੋਜ਼ਪੁਰ ਤੱਕ ਮੋਰਚੇ ਸੰਭਾਲੇ ਹੋਏ ਆ ਸਾਡੀ ਟੀਮ ਨੇ।
ਓਕੇ।
ਵੀ ਤਰਨਤਾਰਨ ਸਾਹਿਬ ਦੇ ਵਿੱਚ ਵੀ ਉਹ ਜ਼ਬਰਦਸਤ ਧੁੰਨਰੀ ਜਥੇਦਾਰ ਉਹ ਉਹ ਕਰਨ ਰਹੇ ਨੇ।
ਬਿਲਕੁਲ। ਹੂੰ ਆਪਣਾ ਕੈਂਪ ਦੇ ਨਾਂ ਤੇ ਮਸ਼ਹੂਰ ਹੈ।
ਬਿਲਕੁਲ, ਉਹ ਤੇ ਇੱਧਰ ਮੱਲਾਂ ਵਾਲੇ ਏਰੀਏ ਦੇ ਵਿੱਚ ਵੀ ਸਾਡੇ ਸਿੰਘ ਜਿਹੜੇ ਪੂਰੇ ਮ, ਕਰਨ ਰਹੇ ਨੇ। ਇੱਥੇ ਵੀ ਅਸੀਂ ਮੋਰਚਾ ਸੰਭਾਲਿਆ ਹੋਇਆ ਸਾਰਿਆਂ ਨੇ। ਤੇ ਮੈਂ ਧੰਨਵਾਦ ਕਰਦਾ ਜਿਹੜੇ ਮ, ਅੱਜ ਮ, ਚੌਂਕ ਮਹਿਤੇ ਤੋਂ ਅ, ਚਾਰ ਲੈ ਕੇ ਸਿੰਘ ਚੱਲੇ ਨੇ ਅਕਾਲੀ ਦਲ ਵਾਰਸ ਟ- ਪੰਜਾਬ ਦੀ ਟੀਮ, ਜਿਨ੍ਹਾਂ ਨੇ ਅ, ਜ- ਜਿਹੜਾ ਉਹ ਅਸੀਂ ਲੋਕਾਂ ਤੱਕ ਗਾਂਹ ਪਹੁੰਚਾ ਰਹੇ ਹਾਂ। ਤੇ ਮੈਂ ਇਹ ਸੋਚਦਾ ਵੀ ਹਰੇਕ ਮਾਈ ਭਾਈ ਦਾ ਫਰਜ਼ ਬਣਦਾ ਹੈ ਵੀ ਜੋ ਵੀ ਤਿਲ ਫੁੱਲ ਹੈਗਾ ਹੈ, ਉਹ ਇਹ ਇਹ ਕੰਮ ਦੇ ਵਿੱਚ ਹਿੱਸਾ ਪਾਉਣ ਆਣ ਕੇ ਤੇ ਇਹਨਾਂ ਦਾ ਦੁੱਖ ਵੰਡਾਇਆ ਜਾਵੇ। ਤੇ ਅੱਗੇ ਤੋਂ ਸਰਕਾਰਾਂ ਨੂੰ ਚੇਤਾਵਨੀ ਆ ਵੀ ਜੇ ਤੁਸੀਂ ਇਹ ਕੰਮ ਨਾ ਨਾ ਛੱਡਿਆ ਤੇ ਲੋਕ ਲੋਕੀ ਬਖਸ਼ਣ ਨਹੀਂ ਬਖਸ਼ਣਗੇ ਨਹੀਂ। ਅੱਜ ਤਾਂ ਉਹ ਜਿਹੜਾ ਸੂਦੀਆ ਵੱਜਦਾ ਹੈ, ਉੱਥੇ ਲੁਧਿਆਣੇ ਦੇ ਵਿੱਚ ਉਹ ਬੀਬੀਆਂ ਦੀ ਕਾਨਫਰੰਸ ਹੋਣ ਡਈ ਆ ਤੇ ਉੱਥੇ ਚੌਰ ਸਾਹਿਬਾਂ ਦਾ ਵੀ ਅਸੀਂ ਡਾਂਗ ਦੇ ਨਾਲ ਸਰਕਾਰ ਲੈ ਕੇ ਆ ਜਾਂਗੇ ਸਤਾਈ ਦੀ।
ਸ਼ਾਮ ਦਾਮ ਦੰਡ ਲੜੋ, ਮਾਰੋ, ਕੁੱਟੋ, ਜੋ ਮਰਜ਼ੀ ਕਰੋ।
ਆਹੋ। ਆਹੋ, ਇੱਥੇ ਆਣ ਕੇ ਵੇਖ, ਇੱਥੇ ਆਣ ਕੇ ਸਵਾਦ ਵੇਖ, ਭਾਵੇਂ ਕੇਜਰੀਵਾਲ ਆ ਜੇ ਤੇ ਭਾਵੇਂ ਸੂ- ਸੂਦੀਆ ਸਾਹਿਬ ਆ ਜੇ, ਵੀ ਇੱਥੇ ਵੀ ਇੱਥੇ ਤੈਨੂੰ ਤੇਰੇ ਪੈਰ ਵੀ ਲੱਗਣ ਤੇ ਕਿਸੇ ਨੇ ਫੇਰ ਤੈਨੂੰ ਪੁੱਛਾਂਗੇ। ਕਿਸੇ ਨੂੰ ਹੱਥ ਵੀ ਤੂੰ ਲਾਇਆ ਨਾ
ਦਿੱਲੀ ਨਹੀਂ ਗਏ ਵੀ ਇਹ ਭਈਆਂ ਨੂੰ ਕੁੱਟ ਕੇ ਵੋਟ ਪਵਾ ਲੇਗਾ।
ਤੇ ਜੇ ਤੈਨੂੰ ਕਿਸੇ ਨੇ ਹੱਥ ਵੀ ਜੇ ਤੈਨੂੰ ਲਾਇਆ ਨਾ ਤਾਂ ਤੂੰ
ਉਹਨੂੰ ਭਾਵੇਂ ਮੈਂ- ਆਪਦੇ ਪਿਓ ਨੂੰ, ਦੂਜੇ ਵੱਡੇ ਭਈਏ ਨੂੰ ਵੀ ਲੈ ਆਵੀਂ, ਭਾਵੇਂ ਕੇਜਰੀਵਾਲ ਨੂੰ, ਤੇ ਆ ਜੇ ਪੰਜਾਬੀ ਆ।
ਹੂੰ।
ਇਹ ਅੱਗੇ ਤੁਹਾਨੂੰ ਸਸਤੇ ਭਾਅ ਪੰਜਾਬ ਫੜਾਦਾ ਸੀ, ਤੁਸੀਂ ਤਾਂ ਮੱਛਰ ਗਏ ਜੇ ਥੋੜਾ ਜਿਹਾ।
ਭੁਲੇਖਾ ਹੀ ਹੈ।
ਹਾਂ, ਭੁਲੇਖਾ ਹੀ ਆ।
ਇਹ ਇਹ ਤਾਂ ਸਹੀ ਪੁੱਛਦਾ ਨਾ, ਉਹ ਭਗਵੰਤ ਮਾਨ ਦਾ ਲੋਕਾਂ ਨੇ ਜਲਵਾ ਜਿਹਾ ਵੇਖਿਆ ਵੀ ਇਹ ਨ- ਨਖਰੇ ਨੁਖਰੇ ਕਰਕੇ ਤੈਨੂੰ ਪਤਾ ਸਟੈਂਡ ਕਰਦਾ ਬਹੁਤ ਜ਼ਿਆਦਾ, ਉਹਦਾ ਕਰ ਕੁਰ ਕੇ ਤੇ ਲੋਕਾਂ ਨੇ ਇਹ ਕਹਾਣੀ ਦੇ ਵਿੱਚ ਲੈ ਆਂਦੀ ਸਰਕਾਰ। ਔਰ ਸਰਕਾਰ ਉੱਥੇ ਦਿੱਲੀ ਦੇ ਵਿੱਚੋਂ ਹਰੇ ਹੀ ਨਹੀਂ ਐਤਕੀ ਤੇ ਗਾਂਹ ਪੂਰੇ ਪੂਰੇ- ਪੂਰੇ ਹਿੰਦੁਸਤਾਨ ਦੇ ਵਿੱਚੋਂ ਹਰਨਗੇ।
ਵੀਰ ਜੀ, ਅਹ ਮੈਨੂੰ ਯਾਦ ਆ ਪਹਿਲਾਂ ਉਧਰਲੇ ਪਾਸੇ ਅੱਗ ਲੱਗੀ ਕਣਕਾਂ ਨੂੰ, ਉਦੋਂ ਵੀ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ, ਤੇ ਹੁਣ ਇੱਧਰ ਪਾਣੀ ਆ ਗਿਆ, ਤੇਈ ਦੇ ਵਿੱਚ ਵੀ ਪਾਣੀ ਆ ਗਿਆ, ਉਹ ਤੁਹਾਡੇ ਵਾਲੇ ਇਲਾ- ਇਲਾਕੇ 'ਚ ਲੱਗੀ ਸੀ ਅੱਗ।
ਹਾਂਜੀ, ਹਾਂਜੀ ਹਾਂਜੀ।
ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ, ਸਰਕਾਰਾਂ ਕਿੱਥੇ ਸੁੱਤੀਆਂ?
ਸਹੀ ਗੱਲ ਹੈ ਜੀ, ਇੱਥੇ ਹੁਣ ਸਰਕਾਰਾਂ ਫੇਲ ਹੋ ਗਈਆਂ। ਦੇਖੋ ਜੀ, ਇੱਥੇ ਕੋਈ ਪ੍ਰਸ਼ਾਸਨ ਨਹੀਂ ਆ ਰਿਹਾ, ਕੋਈ ਸਰਕਾਰ ਨਹੀਂ। ਜਿਹਨੇ ਸਰਕਾਰ ਚਲਾਉਣੀ ਆ ਆਪਣੀ ਪੰਜਾਬ ਦੀ, ਭੰਡ, ਆਪਾਂ ਉਹਨੂੰ ਭੰਡ ਹੀ ਕਹਿੰਦੇ ਆ, ਉਹ ਚੇਨਈ 'ਚ ਤੁਰਿਆ ਫਿਰਦਾ, ਤਾਮਿਲਨਾਡੂ ਤੁਰਿਆ ਫਿਰਦਾ। ਇੱਥੇ ਅੱਧਾ ਪੰਜਾਬ ਆਪਣਾ ਪਾਣੀ ਦੇ ਵਿੱਚ ਡੁੱਬਿਆ ਪਿਆ, ਕੋਈ ਕਿਸੇ ਨੂੰ ਪਤਾ ਨਹੀਂ ਸਰਕਾਰ ਕਿਵੇਂ ਚੱਲਣੀ, ਕਿਵੇਂ ਨਹੀਂ ਚੱਲਣੀ ਗੀ। ਇੱਥੇ ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ ਆ ਜੇ, ਪਰ ਫਿਰ ਵੀ ਮੈਂ ਨਾ ਵੀ ਧੰਨ ਇਹਨਾਂ ਦਾ ਜਿਗਰਾ ਜਿਹੜੇ ਵਿਚਾਰੇ ਬੈਠੇ ਆ, ਫਿਰ ਵੀ ਇਹਨਾਂ ਨੇ ਘਰ ਬਾਹਰ ਜੇ ਆਪਦੇ ਨਹੀਂ ਛੱਡੇ, ਫਸਲਾਂ ਤੇ ਇਹਨਾਂ ਦੀਆਂ ਬਰਬਾਦ ਹੋ ਗਈਆਂ, ਸਾਰਾ ਕੁਝ ਪੱਠਾ ਵੀ ਬਰਬਾਦ ਹੋ ਗਿਆ। ਇਹਨਾਂ ਦੇ ਜੇਰੇ ਤਕੜੇ, ਬਾਕੀ ਲੋਕ ਜਿਹੜੇ ਇਹਨਾਂ ਦੀ ਬਾਂਹ ਫੜ ਰਹੇ ਆ ਤੇ ਹੌਸਲੇ ਨਾਲ ਹੀ ਬੈਠੇ ਆ। ਤੇ ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ, ਪੰਜਾਬ 'ਚ ਜਿਨ੍ਹਾਂ ਨੂੰ ਮਹਾਰਾਜ ਨੇ ਕੋਈ ਸੁੱਖ ਦੀ ਰੋਟੀ ਦਿੱਤੀ ਆ, ਉਹ ਇੱਥੇ ਆ ਕੇ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣੇ।
ਹੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪੁਲਿਸ ਅਫਸਰ ਦਾ ਬਿਆਨ ਆਇਆ, ਆਪਾਂ ਉਧਰ ਨੂੰ ਚੱਲਦੇ ਹਾਂ, ਸੇਵਾਦਾਰ ਵਿਹਲੇ ਹੋ ਗਏ। ਪੁਲਿਸ ਅਫਸਰ ਦਾ ਬਿਆਨ ਆਇਆ ਸੀ, ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨੇ ਅੱਗ ਲਾਈ ਆ ਪੰਜਾਬ ਦੇ ਵਿੱਚ, ਤੇ ਤੁਸੀਂ ਸੇਵਾ ਕਰਦੇ ਫਿਰਦੇ ਹੋ, ਇਹ ਚੱਕਰ ਕੀ ਹੈਗਾ?
ਬੱਲੇ ਬੱਲੇ। ਨਹੀਂ, ਇਹ ਇਹ ਅੱਗ ਲਾਈ ਦਾ ਆ ਅੱਗ ਦਿਸਦੀ ਪਈ ਆ, ਚਾਰਾ ਲੈ ਕੇ ਆਏ ਆ, ਵੇਖੋ ਆ ਕਿੰਨਾ ਪਾਣੀ ਦੇ ਨਾਲ ਪਿੰਡ ਅ, ਸਾਰਾ ਡੁੱਬ ਰਿਹਾ। ਇਹ ਅੱਗ ਲਾਈ ਹੋਈ ਆ? ਇਹ ਲੋਕਾਂ ਨੂੰ ਰਾਹਤ ਪਹੁੰਚਾ ਰਿਹਾ, ਉਹਨਾਂ ਲੋਕਾਂ ਦੇ ਬੱਚਿਆਂ ਨੂੰ ਉਹ ਅੰਮ੍ਰਿਤ ਛਕਾ ਕੇ ਨਸ਼ਿਆਂ ਤੋਂ ਛਡਾ ਰਿਹਾ ਸੀਗਾ। ਤੇ ਇਹ ਇਹ ਕਿਸ ਤਰ੍ਹਾਂ ਨੇ ਹਰਜੀਤ ਹਰਜੀਤ ਰਣਜੀਤ ਸਿੰਘ ਸੀ ਨਾ ਉਹਦਾ, ਖਰ ਕੀ ਸੀ ਉਹਦਾ ਨਾਂ?
ਹਰਪਾਲ ਸਿੰਘ।
ਹਰਪਾਲ ਸਿੰਘ। ਹਰਪਾਲ ਸਿੰਘ ਨੂੰ ਕਿਸ ਤਰ੍ਹਾਂ ਦਿਸ ਪਿਆ ਵੀ ਅੱਗ ਲਾਈ ਆ? ਇਹ ਪਤਾ ਨਹੀਂ ਇਹ ਉਹਨੂੰ ਉਹ- ਉਹ ਮੈਂ ਤਾਂ ਲੱਗਦਾ ਵੀ ਉਹ ਆਪ ਹੀ ਅੱਗ ਲਾਉਂਦਾ ਫਿਰਦਾ ਲੋਕਾਂ ਦੇ, ਜਿਹੜੇ ਜਿਹੜੀਆਂ ਇਹ ਗਲਤ ਗੱਲਾਂ ਕਰਦਾ। ਪਰ ਇਹ ਇਹ ਅੱਜ ਅੱਜ ਆ ਮਹਿਤੇ ਚੌਂਕ ਦੇ ਅੰਮ੍ਰਿਤਪਾਲ ਦਾ ਕਰਕੇ ਹੀ ਆ ਟਰੱਕ ਆਇਆ ਆ, ਲੋਕਾਂ ਨੂੰ ਅ, ਅ, ਮਲਮ ਦੇ ਮਲਮ ਲਾ ਰਿਹਾ ਲੋਕਾਂ ਦੇ ਜ਼ਖਮਾਂ ਦੇ ਉੱਤੇ। ਉਹ ਜਿਹੜੇ ਹੁਣ ਅ, ਲੋਕਾਂ ਦੇ ਘਰ ਡੁੱਬੇ ਪਏ ਨੇ, ਲੋਕਾਂ ਦੇ ਜਿਹੜੇ ਪਸ਼ੂ ਜਿਹੜੇ ਮਰ ਰਹੇ ਨੇ, ਉਹਨਾਂ ਨੂੰ ਆ ਲੋਕ ਜਿਹੜੀ ਸੰਸਥਾਵਾਂ ਬਚਾ ਰਹੀਆਂ, ਕੋਈ ਸਰਕਾਰ ਦਾ ਆਗੂ ਕੁਝ ਨਹੀਂ ਕਰ ਰਿਹਾ ਇੱਥੇ। ਸਰਕਾਰ ਤਾਂ ਸਤਾਈ ਦੇ ਵਿੱਚ ਉਹ ਕਹਿਣ ਡਈ ਆ, ਅਸੀਂ ਸ਼ਾਮ ਦਾਮ ਦੰਡ ਭੇਦ ਨਾਲ ਸਰਕਾਰ ਬਣਾਵਾਂਗੇ, ਡਾਂਗ ਨਾਲ ਲੋਕਾਂ ਦੇ ਵੋਟਾਂ ਪਵਾਵਾਂਗੇ। ਹੁਣ ਜਿਹੜਾ ਇਹ ਮੁੱਖ ਮੰਤਰੀ ਆ, ਨਾ ਜੀ ਨਾ, ਬਿਲਕੁਲ ਖਤਮ ਹੋ ਗਿਆ ਕੰਮ।
ਪਾਉਣਗੇ ਲੋਕ ਪੰਜਾਬ ਦੇ ਲੋਕ ਡਾਂਗ ਨਾਲ ਵੋਟਾਂ?
ਗਾਂ ਜਿਹੜੀ ਹੈ ਨਾ, ਗਾਂ ਭਾਈ amritpal Singh ਦੀ ਸਰਕਾਰ ਆਉਣੀ ਆ, ਇਹ ਕੱਢ ਦੇਣ ਭੁਲੇਖਾ। ਇਹ ਸ਼ਾਮ ਦਾਮ ਦੰਡ ਭੇਦ ਜਿਹੜਾ ਇਹ ਆਪਦਾ ਦਿੱਲੀ ਰੱਖਣ, ਇੱਥੇ ਪੰਜਾਬ 'ਚ ਨਹੀਂ ਚੱਲਣਾ ਇਹਨਾਂ ਦਾ। ਇੱਥੇ ਛਿੱਤਰ ਮਾਰਨਗੇ ਲੋਕ ਇਹਨਾਂ ਨੂੰ ਇੱਥੇ ਆਏ ਤਾਂ। ਇਹਨਾਂ ਦਾ ਹਾਲ ਉਹ ਹੋਏਗਾ, ਲੋਕੀ ਲੋਕੀ ਅ, ਅੰਦਰ ਭਰੇ ਪੀਤੇ ਪਏ ਨੇ, ਪਰ ਉਹ ਅੰਦਰ ਹੁਣ ਬੋਲਦੇ ਨਹੀਂ ਪਏ ਕਿਉਂਕਿ ਇਹਨਾਂ ਦਾ ਹੁਣ ਜ਼ੋਰ ਹੈ, ਸਰਕਾਰ ਇਹਨਾਂ ਦੀ। ਸਾਲ ਰਹਿ ਗਿਆ, ਸਾਲ ਤੋਂ ਬਾਅਦ ਇੱਥੇ ਪਿੰਡ 'ਚ ਕਿਤੇ ਵੜ ਕੇ ਵਿਖਾ ਦੇਣ, ਅਸੀਂ ਮੰਨ ਜਾਂਗੇ ਇਹਨਾਂ ਨੂੰ ਕਿਹੜਾ ਵੜਦਾ। ਹੁਣ ਇਹ ਇਹ ਜਿਹੜਾ ਭਗਵੰਤ ਮਾਨ ਆ, ਹੁਣ ਇਹਦਾ ਜਿਹੜਾ ਜਹਾਜ਼ ਆ, ਹੁਣ ਨਹੀਂ ਇੱਥੇ ਆ ਸਕਦਾ, ਲੋਕਾਂ ਨੂੰ ਵੇਖੇ ਆਣ ਕੇ ਵੀ ਲੋਕਾਂ ਦਾ ਕੀ ਹਾਲ ਹੋ ਰਿਹਾ ਹੈਂ। ਲੋਕ ਡੁੱਬ ਰਹੇ ਨੇ, ਲੋਕ ਪਾਣੀ ਡੁੱਬੇ ਨੇ, ਇਹਦਾ ਜਹਾਜ਼ ਹੁਣ ਲੈ ਕੇ ਉੱਥੇ ਕਰਨਾਟਕਾ 'ਚ ਫਿਰਦਾ। ਦੱਸੋ ਉੱਥੇ ਕੀ ਸ- ਜਿਹੜਾ ਅਸੀਂ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਇਹਨਾਂ ਨੂੰ, ਉਹ ਨੇ ਉਹਨਾਂ ਨੇ ਇਹ ਤਾਂ ਨਹੀਂ ਸੀਗਾ ਵੀ ਜਹਾਜ਼ ਲੈ ਕੇ ਕਰਨਾਟਕਾ ਚਲਿਆ ਜਾ। ਹੁਣ ਇਹ ਸਾਰੇ ਜਿਹੜੇ ਲੋਕ ਨੇ ਇਹਨਾਂ ਨੂੰ ਸਤਾਈ ਦੇ ਵਿੱਚ ਦੱਸਣਗੇ ਵੀ ਤੁਹਾਡਾ ਜਿਹੜਾ ਝਾੜੂ ਜਿਹੜਾ ਖਿੱਲਰ ਗਿਆ ਕਿ ਨਹੀਂ ਖਿੱਲਰ ਗਿਆ। ਇਹ ਖਿੱਲਰ ਤਾਂ ਗਿਆ ਹੀ ਹੈ, ਸਾਰਾ ਦਿਸੀ ਜਾਂਦਾ ਖਿੱਲਰ ਗਿਆ ਝਾੜੂ ਜਿਹੜਾ ਖਤਮ ਹੋ ਗਿਆ।
ਜਦੋਂ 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 ਭਾਈ ਅਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਹਰੀਕੇ ਪੱਤਣ ਤੇ ਮੋਰਚਾ ਲੱਗਾ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੋਰਚੇ ਲੱਗੇ, ਉਦੋਂ ਬੜੀ ਫੌਜ ਲਾਤੀ ਸੀ, ਹੁਣ ਨਹੀਂ ਫੌਜ ਨਜ਼ਰ ਆਉਂਦੀ ਕਿਤੇ।
ਵੇਖੋ ਜੀ, ਫੌਜ ਉਹ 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 ਮਤਲਬ ਲੋਕਾਂ ਦੇ ਬੱਚਿਆਂ ਨੂੰ ਇਹ ਇਹ ਜਿਹੜਾ ਨਸ਼ਾ ਜਿਹੜਾ ਚੱਲ ਰਿਹਾ ਨਾ, ਜਿਹੜਾ ਨਸ਼ਾ ਜਿਹੜਾ ਇਹ ਸਰਕਾਰਾਂ ਵਿਕਾ ਰਹੀਆਂ ਨੇ, ਜੋ ਇਹ ਲੋਕਾਂ ਦੇ ਪੁੱਤ ਮਾਰਦੇ ਸੀ ਨਸ਼ਾ, ਇਹ ਸਰਕਾਰਾਂ ਦਾ ਸਲਾ- ਫੈਲਾਇਆ ਹੋਇਆ ਹੀ ਸਾਰਾ ਚੱਕਰਵਿਊ ਚੱਲ ਰਿਹਾ, ਜੋ ਕਿ ਐਮਐਲਏ ਨੂੰ ਵੀ ਪਤਾ ਵਾ, ਪੁਲਿਸ ਨੂੰ ਵੀ ਪਤਾ, ਜਿਹੜਾ ਨਸ਼ਾ ਪਿੰਡਾਂ ਦੇ ਵਿੱਚ ਆ ਰਿਹਾ ਹੈ, ਇਹ ਸਾਰਾ ਇਹਨਾਂ ਦੇ ਹੀ ਬੰਦੇ ਨੇ ਜੋ ਇਹ ਚੱਲ ਰਹੇ, ਇਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਵਿੱਚੋਂ ਹੀ ਫੜਿਆ ਗਿਆ ਅੱਗੇ, ਪੁਲਿਸ ਮੁਲਾਜ਼ਮ ਵੀ ਵਿੱਚ ਘੇਰੇ 'ਚ ਆਏ ਹੋਏ ਨੇ।
ਠੀਕ ਹੈ। ਹੂੰ ਹੂੰ
ਤੇ ਇੱਥੋਂ ਤੁਸੀਂ ਇੱਥੋਂ ਤੁਸੀਂ- ਹਾਂ ਫੜੀ ਗਈ ਉਹ ਥਾਰ ਵਾਲੀ ਕੁੜੀ ਜਿਹੜੀ ਸੀਗੀ, ਉਹ ਇਹਨਾਂ ਦੀ ਮੁਲਾਜ਼ਮ ਹੀ ਸੀਗੀ।
ਹੂੰ ਥਾਰ ਵਾਲੀ ਉਹ ਜਿਹੜੀ ਬਠਿੰਡੇ ਫੜੀ ਗਈ ਕੁੜੀ।
ਉਹ ਸਾਰਾ ਕੁਝ ਚੱਲਿਆ ਸੀ। ਇਹ ਬੜਾ ਵੱਡਾ ਬਿਜ਼ਨਸ ਆ, ਕਿਉਂਕਿ ਹੁਣ ਜਿਹੜਾ ਇਹ ਥੋੜਾ ਜਿਹਾ ਉਹ ਮਤਲਬ ਪਾ- ਅੱਧਾ ਕਿਲੋ ਪਾਈਆ ਹੀ ਹੋਵੇ ਤੇ ਮੈਨੂੰ ਲੱਗਦਾ ਵੀ ਉਹ ਕ- ਕਰੋੜ ਰੁਪਈਏ ਦੇ ਲਾਗੇ ਹੋ ਜਾਂਦਾ।
ਜੀ।
ਇਹਨਾਂ ਦਾ ਬੜਾ ਵਧੀਆ ਬਿਜ਼ਨਸ ਬਣਿਆ ਆ ਲੋਕਾਂ ਦੇ ਬੱਚੇ ਮਾਰਨ ਵਾਸਤੇ। ਤੇ ਜੇ ਉਹ ਭਾਈ amritpal Singh ਆਇਆ ਦੁਬਈ ਤੋਂ, ਉਹਨੇ ਆਵਾਜ਼ ਦਿੱਤੀ ਲੋਕਾਂ ਨੂੰ ਵੀ ਭਾਈ ਨਸ਼ੇ ਛੱਡੋ, ਕੋਹੜ ਕੱਢੋ ਤੇ ਆ ਗੁਰੂ ਵਾਲੇ ਬਣੋ। ਤੇ ਇਹਨਾਂ ਨੇ ਇਹਨਾਂ ਜੋ ਲੋਕ ਇਸ ਪਾਸੇ ਤੁਰੇ ਉਹਦੀ ਲਹਿਰ ਦੇ ਮਗਰ, ਲੋਕਾਂ ਦੇ ਬੱਚੇ ਜਿਹੜੇ ਅੰਮ੍ਰਿਤ ਛਕਣ ਲੱਗ ਗਏ ਸੀ, ਨਸ਼ਾ ਲੋਕੀ ਛੱਡਣ ਲੱਗ ਗਏ ਸੀ। ਤੇ ਇਹਨਾਂ ਨੂੰ ਜਦੋਂ ਪਤਾ ਲੱਗਾ ਵੀ ਇਹ ਤਾਂ ਲੋਕ ਜਿਹੜੀ ਅਸੀਂ ਸਾਡਾ ਤਾਂ ਨਸ਼ਾ ਨਹੀਂ ਵਿਕਣਾ, ਵੀ ਇਹ ਤਾਂ ਕੰਮ ਹੀ ਪੁੱਠੇ ਪਾਸੇ ਲਾਤਾ ਇਹਨੇ। ਇਸ ਕਰਕੇ ਨਾ ਇਹਨਾਂ ਨੇ ਉਹ ਕੋਈ ਚੱਕਰ ਵੀ ਬਾਣਾ ਬਣਾ ਬਣਾ ਕੇ ਨਾ ਉਹਦਾ ਜਾਲ ਤੇ ਭਾਈ amritpal Singh ਨੂੰ ਵਿੱਚ ਫਸਾਇਆ। ਜਾਲ 'ਚ ਫਸਾ ਕੇ ਉਹਦਾ ਮੁੰਡਾ ਚ- ਬੰਦਾ ਉਹਦਾ ਚੁੱਕ ਕੇ ਥਾਣੇ ਦੇ ਦਿੱਤਾ ਉੱਥੇ। ਉਹਨੇ ਉਹ ਬੰਦਾ ਛਡਾਉਣ ਵਾਸਤੇ ਅਜਨਾਲੇ ਗਿਆ ਸੀ ਵੀ ਸਾਡਾ ਬੰਦਾ ਛੱਡੋ, ਇਹਦਾ ਗੁਨਾਹ ਕੀ ਆ? ਜੇ ਹੁਣ ਮੈਂ ਆਪਦੇ ਨਾਲ ਬੰਦੇ ਚਾਰ ਲਈ ਫਿਰਦਾ, ਜੇ ਕੋਈ ਮੇਰਾ ਕੋਈ ਬੰਦਾ ਫੜ ਲੂ, ਮੈਂ ਤਾਂ ਮਗਰ ਤਾਂ ਜਾਣਾ ਹੀ ਆ ਨਾ।
ਬਿਲਕੁਲ ਬਿਲਕੁਲ।
ਕਿੱਧਰ ਜਾਊਂਗਾ ਮੈਂ? ਤੇ ਉਹ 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 ਇਸ ਕਰਕੇ ਉਹ ਉਹ ਚੱਕਰ ਵੀ ਬਣਾ ਕੇ ਉਹਨੂੰ ਅ, ਅ, ਡਿਬਰੂਗੜ੍ਹ ਦੇ ਜੇਲ੍ਹ ਤੱਕ ਪਹੁੰਚਾਤਾ। ਤੇ ਆ ਲੋਕ ਜਿਹੜੇ ਆ ਉਹ ਜੇਲ੍ਹ 'ਚ ਬੈਠਾ, ਲੋਕਾਂ ਨੇ ਫੇਰ ਵੀ ਉਹਨੂੰ ਐਮਪੀ ਬਣਾਤਾ। ਉਹ ਇੱਕ ਦਿਨ ਵੀ ਨਹੀਂ ਲੋਕਾਂ 'ਚ ਆਇਆ।
ਲੋਕ ਕਹਿੰਦੇ ਮੁੱਖ ਮੰਤਰੀ ਬਣਾ ਦੇਣਾ।
ਹੁਣ ਉਹਨਾਂ ਲੋਕਾਂ ਨੇ ਮੁੱਖ ਮੰਤਰੀ ਬਣਾ, ਸਤਾਈ ਦੇ ਵਿੱਚ ਸਰਕਾਰੇ ਖਾਲਸਾ ਆਏਗੀ, ਗਰੰਟਡ ਆਏਗੀ।
ਧੰਨਵਾਦ ਜੀ। ਬਿਲਕੁਲ ਲੋਕਾਂ ਦਾ ਕਹਿਣਾ ਕਿ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਆਵੇਗੀ, ਖਾਲਸੇ ਦਾ ਰਾਜ ਆਵੇਗਾ। ਤੇ ਖਾਲਸੇ ਦੇ ਰਾਜ ਦੀ ਆਪਾਂ ਗੱਲ ਕਰੀਏ ਤੇ ਆਹੀ ਹੈ ਖਾਲਸੇ ਦਾ ਰਾਜ, ਬਿਨਾਂ ਕਿਸੇ ਨਾਲ ਭੇਦ ਭਾਵ, ਬਿਨਾਂ ਕਿਸੇ ਨਾਲ ਕੋਈ ਜਾਣ ਪਹਿਚਾਣ, ਜੇ ਆਪ ਮੁਹਾਰੇ ਲੋਕ ਆਣ ਕੇ ਇੱਕ ਦੂਜੇ ਦੀ ਬਾਂਹ ਫੜ ਰਹੇ ਆ ਤੇ ਇਹ ਖਾਲਸਾ ਰਾਜ ਆ।
ਸੋ ਹੋਰ ਵੀ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਜਿੰਨੇ ਵੀ ਹੜ੍ਹ ਪੀੜਤਾਂ ਵਾਸਤੇ ਵੱਧ ਤੋਂ ਵੱਧ ਮਦਦ ਇੱਥੇ ਪਹੁੰਚਾਈ ਜਾਵੇ। ਅਗਲੇ ਜਿਹੜੇ ਪਿੰਡ ਆ, ਪਿੱਛੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਪਾਣੀ ਜਿਹੜਾ ਵਾ ਕਾਫੀ ਆਇਆ ਵਾ। ਅਸੀਂ ਅੱਗੇ ਪਿੰਡਾਂ ਦੇ ਵਿੱਚ ਵੀ ਜਾ ਕੇ ਪਹਿਲਾਂ ਸਰਵੇ ਵੀ ਇੱਕ ਛੋਟਾ ਕਰਕੇ ਗਏ ਆ ਕਿ ਕਾਫੀ ਲੋਕ ਜਿਹੜੇ ਇੱਥੇ ਪ੍ਰਭਾਵਿਤ ਹੋਏ ਆ। ਸੋ ਸਰਕਾਰ ਵਾ ਜਿਹੜੀ ਇੱਥੇ ਨਹੀਂ ਪਹੁੰਚੀ। ਸੋ ਜਿਹੜੀ ਅੰਮ੍ਰਿਤਪਾਲ ਵਾਲੀ ਜਥੇਬੰਦੀ ਆ ਵਾਰਸ ਪੰਜਾਬ ਦੇ, ਉਹ ਇੱਥੇ ਸੇਵਾ ਲਗਾਤਾਰ ਨਿਭਾ ਰਹੇ ਆ। ਸੋ ਬਾਕੀ ਵੀਰਾਂ ਨੂੰ ਵੀ ਬੇਨਤੀ ਆ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ ਜਾਂ ਜਿੱਥੋਂ ਇੱਥੋਂ ਪੰਜਾਬ ਭਰ ਚੋਂ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਤਿਲ ਫੁੱਲ ਜਿਹੜੀ ਆ ਸੇਵਾ ਇੱਥੇ ਜ਼ਰੂਰ ਪਹੁੰਚਾਈ ਜਾਵੇ, ਤਾਂ ਕਿ ਇੱਥੇ ਦੇ ਇਲਾਕੇ ਨਿਵਾਸੀਆਂ ਦੇ ਜੋ ਹਾਲਾਤ ਵਾ ਉਹ ਬਹੁਤ ਹੀ ਮਾੜੇ ਆ। ਫਿਲਹਾਲ ਅਸੀਂ ਜਿਹੜੀ ਆ ਟੈਂਪਰੇਲੀ ਜੋ ਕਿ ਅਜੇ ਸੇਵਾ ਕਰ ਰਹੇ ਆ ਕਿ ਜਿੱਦਾਂ ਡੰਗਰਾਂ ਦਾ ਚਾਰਾ ਵਗੈਰਾ ਹੋ ਗਿਆ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡੀ ਸੇਵਾ ਇਸੇ ਤਰ੍ਹਾਂ ਲਹਿਰ ਇੱਕ ਬਣਾ ਕੇ ਚਲਾਈ ਜਾਊਗੀ ਜੀ। ਸੋ ਆਈ ਹੋਈ ਸੇਵਾ ਦਾ ਬਹੁਤ ਹੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲਾਈ
ਆਜੋ ਨਿਰਮਲ ਸਿੰਘ ਨਾਲ ਆਜੋ ਮੇਰੇ ਵੀਰ।
ਆ ਜਾਓ ਤੁਸੀਂ ਭਾਜੀ, ਇੱਥੇ ਫੜਾ ਦਿਓ ਕਿਸੇ ਬੱਚੇ ਨੂੰ ਮੋਬਾਈਲ ਜੇ ਬਣਾਉਣੀ ਹੈ ਤਾਂ।
ਆਦੇਸ਼ ਫੜਦਾ ਪੁੱਤ, ਆਦੇਸ਼ ਬਣਾ ਦੀ।
ਫਿਰੋਜ਼ਪੁਰ ਦੇ ਪਿੰਡ ਦੀਨੇਕੇ ਦੇ ਵਿੱਚ ਮੌਜੂਦ ਹੈਗੇ ਆ ਤੇ ਹੜ੍ਹ ਦੀ ਮਾਰ ਇਸ ਪਿੰਡ ਦੇ ਉੱਤੇ ਵੱਜੀ ਹੈ। ਪਿੰਡ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪਰ ਇਸ ਪਿੰਡ ਦੀ ਸਾਰੀ ਦੀ ਸਾਰੀ ਜ਼ਮੀਨ ਦਰਿਆ ਦੇ ਵਿੱਚ ਹੈ ਤੇ ਇੱਥੇ ਸੰਗਤ ਪਹੁੰਚੀ ਹੈ ਡੰਗਰਾਂ ਦਾ ਚਾਰਾ ਲੈ ਕੇ। ਬਾਬਾ ਜੀ ਹਣੀ ਪਹੁੰਚੇ ਨੇ, ਸਵਾਗਤ ਕਰ ਲੈਂਦੇ ਆ। ਸਵਾਗਤ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਈਆਂ ਸੰਗਤਾਂ ਬਾਬਾ ਜੀ ਲੈ ਕੇ ਸੇਵਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਿਤਾ ਚੌਕ ਤੋਂ ਜੀ।
ਹੂੰ, ਕਿੰਨੀ ਦੂਰੀ ਇੱਥੋਂ?
ਇੱਥੋਂ ਤਕਰੀਬਨ ਅੱਸੀ ਕਿਲੋਮੀਟਰ ਹੋਣਾ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਅਹ, ਕੀ ਅਹ, ਚਾਰ ਹੈ ਜੀ?
ਬਿਲਕੁਲ ਜੀ, ਪਸ਼ੂਆਂ ਦੇ ਲਈ ਸਾਈਲੇ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ।
ਜੀ।
ਕਿ ਕਿੰਨਾ ਕਿੰਨਾ ਚਾਰ ਹੈ ਜੀ? ਟਰੱਕ ਪੂਰਾ ਭਰ ਕੇ?
ਸੌ, ਹਾਂਜੀ, ਪੂਰਾ ਭਰ ਕੇ ਸੌ ਪੰਡਾਂ ਦੇ ਕਰੀਬ ਹੋਏਗਾ, ਕੁਇੰਟਲ ਦੇ ਕਰੀਬ ਹੈ ਜੀ ਵਾਲਾ ਵੈਸੇ ਜੀ।
ਹੂੰ, ਇੱਥੋਂ ਦੇ ਅ, ਸਿੰਘ ਵੀ ਨਾਲ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਜੀ, ਅੱਜ ਸਾਡੀ ਸਾਰੀ ਟੀਮ akali dal waris Punjab ਦੀ ਟੀਮ ਜਿਹੜੀ ਇੱਥੇ ਅੱਜ ਦੀਨੇ ਕੇ ਪਿੰਡ ਪਹੁੰਚੇ ਹਾਂ, ਔਰ ਜਿਹੜੇ ਵੀਰ ਸਾਡੇ ਮਹਿਤਾ ਚੌਂਕ ਤੋਂ ਬਾਬਾ ਵਿਵੇਕ ਸਿੰਘ ਜੀ, ਸਾਡੇ ਵੀਰ ਤਜਿੰਦਰ ਸਿੰਘ ਵੀਰ ਜਾਂ ਜਤਿੰਦਰ ਸਿੰਘ ਔਰ ਨਿਰਮਲ ਸਿੰਘ ਹਰੀ, ਹੋਰ ਵੀਰ ਵੀ ਜਿਹੜੇ ਆ, ਉਹ ਸਾਡੇ ਕੋਲ ਅੱਜ ਸਾਰੀ ਟੀਮ ਜਿਹੜੀ ਉਹ ਅੱਜ ਪਸ਼ੂਆਂ ਦਾ ਰਾਸ਼ਨ ਲੈ ਕੇ ਪਹੁੰਚੀ। ਔਰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪਿੰਡ ਦੀਨੇ ਤੋਂ ਲੈ ਕੇ ਜਿਹੜੇ ਬਹੁਤ ਪਿੰਡ ਜਿਹੜੇ ਸਾਡੇ ਜੀਰੇ ਹਲਕੇ ਦੇ ਆ, ਉਹ ਦਸ ਤੋਂ ਬਾਰਾਂ ਪਿੰਡ ਜਿਹੜੇ ਉਹ ਪਾਣੀ ਦੇ ਲਪੇਟ ਵਿੱਚ ਆ ਚੁੱਕੇ ਆ। ਤਾਂ ਇਸ ਤੋਂ ਅੱਜ ਪੰਜ ਛੇ ਦਿਨ ਪਹਿਲਾਂ ਬਾਪੂ ਜੀ ਆਏ ਸੀ ਤੋਂ ਇਹਨਾਂ ਪਿੰਡਾਂ ਦਾ ਦੌਰਾ ਕਰਕੇ ਗਏ ਸੀ ਔਰ ਉਹਨਾਂ ਨੇ ਸਾਡੀ ਵੀ ਡਿਊਟੀ ਲਾਈ ਵੀ ਤੁਸੀਂ ਵੀ ਇੱਥੇ ਸਾਡੀ ਜਿਹੜੀ ਲੋਕਾਂ ਦੀ ਸਾਰ ਲੈਣੀ ਹੈ।
ਜੀ।
ਔਰ ਅੱਜ ਵੀਰਾਂ ਨੂੰ ਇਹਨਾਂ ਨੂੰ ਜਿਹੜੀ ਬੇਨਤੀ ਕੀਤੀ ਜੋ ਇਹ ਸਮਾਂ ਕੱਢ ਕੇ ਸਾਡੇ ਕੋਲੇ ਪਸ਼ੂਆਂ ਦਾ ਰਾਸ਼ਨ ਲੈ ਕੇ ਆਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰ ਮਹਿਤਾ ਚੌਂਕ ਤੋਂ ਜਿੰਨਾ ਵੀ ਸੰਗਤਾਂ ਨੇ ਤਿਲ ਫੁੱਲ ਜਿਹੜਾ ਅੱਜ ਪਾ ਕੇ ਇਹਨਾਂ ਵੀਰਾਂ ਦੀ ਸਾਰ ਲਈ ਹੈ। ਔਰ ਅੱਜ ਲੋੜ ਆ ਸਾਨੂੰ ਸਾਰੇ ਵੀਰਾਂ ਨੂੰ, ਅੱਜ ਅਸੀਂ ਚਾਹੁੰਦੇ ਹਾਂ ਵੀ ਅੱਜ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ ਅੱਜ ਉਹ ਇਹ ਕੁਦਰਤੀ ਆਫਤ ਤੇ ਜਾਂ ਇਹ ਹੜ੍ਹ ਆਏ ਨੇ, ਸਾਨੂੰ ਸਾਰੇ ਵੀਰਾਂ ਨੂੰ ਰਲ ਮਿਲ ਕੇ ਅੱਜ ਸਹਿਯੋਗ ਦੇਣ ਦੀ ਲੋੜ ਆ। ਔਰ ਅਸੀਂ ਅੱਜ ਇੱਥੇ ਪਹੁੰਚੇ ਹਾਂ ਔਰ ਇਹਨਾਂ ਵੀਰਾਂ ਦਾ ਜਿਹੜਾ ਧੰਨਵਾਦ ਜਿਹੜੇ ਅੱਜ ਅੱਸੀ ਕਿਲੋਮੀਟਰ ਨੱਬੇ ਕਿਲੋਮੀਟਰ ਤੋਂ ਸਫ਼ਰ ਕਰਕੇ ਸਾਡੇ ਕੋਲ ਜਿਹੜੇ ਆ ਸੇਵਾਵਾਂ ਕਰਨ ਪਹੁੰਚੇ ਆ। ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਕੋਸ਼ਿਸ਼ ਕਰਾਂਗੇ ਵੀ ਜੋ ਵੀ ਜਿੰਨੇ ਜੋਗੇ ਹੈਗੇ ਆ, ਅਸੀਂ ਇਹਨਾਂ ਵੀਰਾਂ ਦੀ, ਜੋ ਆਪਣੇ ਕਿਸਾਨ ਵੀਰਾਂ ਦੀ, ਮਜ਼ਦੂਰ ਵੀਰਾਂ ਦੀ ਬਾਂਹ ਫੜ ਸਕੀਏ।
ਧੰਨਵਾਦ ਜੀ। ਅ, ਵੀਰ ਨਿਰਮਲ ਸਿੰਘ ਜੀ ਉਸ ਦਿਨ ਵੀ ਆਏ ਸੀ, ਸਰਵੇ ਕਰਕੇ ਗਏ ਸੀ, ਅੱਜ ਸੇਵਾ ਲੈ ਕੇ ਆਏ ਹੋ, ਕੀ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਜੀ ਇੱਥੇ ਇਲਾਕੇ ਦੇ ਵੀਰਾਂ ਨੂੰ ਮਿਲ ਕੇ, ਖਾਸ ਕਰਕੇ ਸਰਪੰਚ ਸਾਹਿਬ ਆ ਤੇ ਸਾਡੇ ਨਾਲ ਇਹਨਾਂ ਨੇ ਕਾਫੀ ਸਹਿਯੋਗ ਦਿੱਤਾ ਕਿ ਇਹਨਾਂ ਸਰਵੇ ਕਰ ਰਹੇ ਆ ਕਿ ਕਿਹਨੂੰ ਕਿਸ ਚੀਜ਼ ਦੀ ਲੋੜ ਵਾ। ਵੈਸੇ ਪਹਿਲਾਂ ਅਸੀਂ ਰਾਸ਼ਨ ਪ- ਵਗੈਰਾ ਲਿਆਉਣਾ ਚਾਹੁੰਦੇ ਸੀ, ਪਰ ਇਹਨਾਂ ਨੇ ਦੱਸਿਆ ਕਿ ਜੇ ਰਾਸ਼ਨ ਦੀ ਬਾਹਲੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜੇ ਲੰਮਾ ਟਾਈਮ ਜਿਹੜਾ ਵਾ ਇਹ ਸੇਵਾ ਚੱਲਣੀ ਆ। ਫਿਲਹਾਲ ਅਸੀਂ ਡੰਗਰਾਂ ਦੇ ਵਾਸਤੇ ਜਿਹੜੀ ਆ ਸੇਵਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਆ ਕਿ ਫਿਲਹਾਲ ਜਿਹੜੀ ਆ ਡੰਗਰਾਂ ਵਾਸਤੇ ਹੀ ਸੇਵਾ ਕਰ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਰਾਸ਼ਨ ਦੀ ਵੀ ਲੋੜ ਪਵੇ ਜਾਂ ਇਹਨਾਂ ਨੂੰ ਜਿਹੜੀ ਰੇਤਾ ਵਗੈਰਾ ਚੜ੍ਹ ਜਾਣੀ, ਸਾਨੂੰ ਕਰਾਹ ਫੇਰਨਾ ਪਵੇ, ਅਸੀਂ ਟਰੈਕਟਰਾਂ ਦੀ ਸੇਵਾ ਵੀ ਨਿਭਾਵਾਂਗੇ। ਜਿੰਨੀ ਤਿਲ ਫੁੱਲ ਸਾਡੇ ਕੋਲ ਹੋ ਸਕੇਗੀ, ਅਸੀਂ ਇਹ ਸੇਵਾ ਕਰਨ ਦੀ ਜਿਹੜੀ ਆ ਭਰਪੂਰ ਜਿਹੜੀ ਆ ਕੋਸ਼ਿਸ਼ ਕਰਾਂਗੇ ਜੀ ਆਉਣ ਵਾਲੇ ਟਾਈਮ ਦੇ ਵਿੱਚ।
ਤੁਸੀਂ ਅ, ਪਿੰਡ ਦੇ ਵਸਨੀਕ ਹੋ?
ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਜੀ, ਮੈਂਬਰ ਪੰਚਾਇਤ ਦੀਨੇਕੇ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ। ਸਰਪੰਚ ਹਰਜਿੰਦਰ ਸਿੰਘ ਜੀ ਜੋ ਵਾਰਸ ਪੰਜਾਬ ਦੇ ਹਨ। ਜਿੰਨੇ ਵੀ ਸਾਡੇ ਕੋਲ ਇੱਥੇ ਲੀਡਰ ਆਏ ਹਨ, ਮੈਂ ਸੱਚ ਬੋਲਦਾ ਮਾਈਕ 'ਤੇ, ਜਿੰਨੇ ਵੀ ਲੀਡਰ ਆਏ ਆ, ਸਾਰੇ ਇੱਥੇ ਵਿਊ ਲੈਣ ਵਾਸਤੇ ਆਉਂਦੇ, ਬਸ ਸਾਨੂੰ ਇਕੱਠਿਆਂ ਕਰਕੇ ਵੀਡੀਓ ਬਣਾ ਕੇ ਤੇ ਪਾ ਦਿੰਦੇ ਆ। ਕਿਸੇ ਨੇ ਸਾਡੀ ਸਾਰ ਨਹੀਂ ਲਈ, ਇਹਨਾਂ ਨੇ ਸਾਡੀ ਸਾਰ ਲਈ ਵੀਰਾਂ ਨੇ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਸਾਰੀ ਪਿੰਡ ਦੀ ਜਿਹੜੀ ਜ਼ਮੀਨ ਆ, ਸਾਢੇ ਪੰਜ ਸੌ ਕਿੱਲਾ ਜ਼ਮੀਨ, ਉਹ ਸਾਰੀ ਇਸ ਸਾਈਡ ਆ, ਦਰਿਆ ਵਾਲੀ ਸਾਈਡ। ਇਕੱਲਾ ਪਿੰਡ ਹੀ ਇਸ ਬੰਨੇ ਬੈਠਾ ਅਤੇ ਡੰਗਰਾਂ ਦਾ ਬਹੁਤ ਜ਼ਿਆਦਾ ਔਖਾ ਕੰਮ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।